ਬਬਲੂ ਕੇ ਆ ਗਈ। ਹਾਂ ਭੈਣ, ਕੁਛ ਨਹੀਂ, ਬਸ ਚੂਰੀ ਖਾਂਦੀ ਬੈਠੀ ਹਾਂ ਮੈਂ। ਹਾਂ, ਬਸ ਖਾ ਬੈਠੀ ਹਾਂ। ਓ ਚੂਰੀ ਬਸ ਇਵੇਂ ਉਹ ਇਹਨਾਂ ਨਾਲ ਲੜਾਈ ਥੀ ਗਈ ਨਾ ਅੱਜ, ਤਾਂ ਵੱਲ ਚੂਰੀ ਖਾਂਦੀ ਬੈਠੀ ਹਾਂ ਮੈਂ। ਚੂਰੀ ਦਾ ਤੇ ਲੜਾਈ ਦਾ ਕੀਆਂ ਕਨੈਕਸ਼ਨ ਹੈ? ਉਹ ਨਾ ਕੱਲ ਨਾ ਮੈਂ ਇੰਸਟਾਗ੍ਰਾਮ ਤੇ ਰੀਲ ਦੇਖਦੀ ਬੈਠੀ ਹਾਂ। ਉੱਥੇ ਨਾ ਉਹ ਇੱਕ ਬਾਬਾ ਆਈ ਹੋਈ, ਮੈਂ ਸਕਰੋਲ ਕਰਦੀ ਪਿਆ ਵੀ ਤੇ ਇੱਕ ਬਾਬਾ ਜੀ ਦਾ ਪ੍ਰਵਚਨ ਚੱਲਦਾ ਪਿਆ ਹੈ। ਤੇ ਉਹ ਬਾਬਾ ਜੀ ਆਖਦੇ ਪਏ ਜੇ ਘੋਟ ਨਾਲ ਲੜਾਈ ਥੀ ਵੰਞੇ ਨਾ, ਤੇ ਰੋਟੀ ਤੇ ਘਿਓ ਲਾ ਕੇ ਖਾਣਾ ਚਾਹੀਦੇ। ਜਿਤਨੀ ਵੱਡੀ ਲੜਾਈ ਥੀਵੇ, ਉਤਨਾ ਢੇਰ ਘਿਓ ਲਾਵਣੇ। ਤੇ ਮੈਂ ਵੱਲ ਰੋਟੀ ਤੇ ਘਿਓ ਕੇ ਲਾਵਾਂ? ਹਾਂ, ਲੜਾਈ ਵੱਡੀ ਥੀ ਗਈ ਤੇ ਮੈਂ ਘਿਓ ਵਿੱਚ ਹੀ ਰੋਟੀ ਚੂਰ ਦਿੱਤੀ ਹੈ। ਤੇ ਬਸ ਹੁਣ ਉਹ ਚੂਰੀ ਖਤਮ ਕੀਤੀ। ਤਾਕਤ ਵੀ ਤਾਂ ਚਾਹੀਦੀ ਨਾ, ਦਿਮਾਗ ਲੱਗਦੇ, ਕਲੇਸ਼ ਕਰੋ, ਜਵਾਬ ਦਿਓ। ਓ ਯਾਰ, ਕੁਛ ਨਹੀਂ, ਤੇਕੋ ਪਤਾ ਤਾਂ ਹੈ, ਪਤਾ ਹੈ ਕਿਆ, ਮੈਂ ਕੀਤੀ ਆਈ ਆਨਲਾਈਨ ਸ਼ਾਪਿੰਗ, ਸੇਲ ਚਲਦੀ ਪਈ ਆਈ ਤੇ ਮੈਂ ਚਾਰ ਪੰਜ ਸੂਟ ਮੰਗਵਾ ਕੀਤੇ। ਹਾਂ, ਤੇ ਉਹ ਨਾ ਗਲਤੀ ਨਾਲ ਬਿੱਲ ਲੱਗ ਗਿਆ ਇਹਨਾਂ ਦੇ ਹੱਥ। ਬਸ ਵੱਲ ਤੇਕੋ ਪਤਾ ਤੇ ਪ੍ਰਵਚਨ ਸ਼ੁਰੂ ਥੀ ਗਏ, ਜਿਉਂ ਸ਼ੁਰੂ ਥਏ ਥਏ ਥਏ, ਚੁੱਪ ਨਾ ਥੀਵਣ ਵੱਲ। ਤੇ ਮੇਰੇ ਕੋ ਆਹਦਨ, ਇਹ ਇਤਨੇ ਸਾਰੇ ਸੂਟ ਕਿਉਂ ਵਾਸਤੇ ਗਿੱਧੇ ਨੇ? ਮੈਂ ਆਖਿਆ, ਇੱਕ ਗਿੱਧੇ ਮੈਂ ਭਾਂਡੇ ਵਾਲੀ ਵਾਸਤੇ, ਇੱਕ ਗਿੱਧੇ ਰੋਟੀ ਪਕਾਉਣ ਵਾਲੀ ਵਾਸਤੇ, ਇੱਕ ਕੱਪੜੇ ਧੋਣ ਵਾਲੀ ਵਾਸਤੇ ਤੇ ਇੱਕ ਸਫਾਈਆਂ ਵਾਲੀ ਵਾਸਤੇ। ਆਹਦਨ, ਇਹ ਸਾਰੇ ਕੰਮ ਵਾਲੀਆਂ ਤਾਂ ਆਪਣੇ ਘਰ ਹੈ ਨਹੀਂ ਕਹਿਣਾ, ਇਹ ਸਾਰਾ ਕੰਮ ਤਾਂ ਤੂੰ ਕਰੇਨੀ ਹੈ। ਮੈਂ ਆਖਿਆ, ਉਹੀ ਤਾਂ ਪੰਜ ਜਾਣਿਆਂ ਦਾ ਕੰਮ ਮੈਂ ਕਰੇਨੀ ਹਾਂ, ਉਹ ਸੂਟ ਵੀ ਤਾਂ ਪੰਜ ਗਿਣਸਾਂ ਕਿ ਕਹਿਣਾ ਗਿਣਸਾਂ? ਕੰਮ ਢੇਰ ਕਰਾਂ, ਕੋਈ ਦਿੱਕਤ ਕਹਿ ਨਹੀਂ, ਸੂਟ ਢੇਰ ਗਿੱਧੇ ਤਾਂ ਹੁਣ ਬਰਦਾਸ਼ਤ ਨਹੀਂ ਪਿਆ ਥੀਂਦਾ, ਕਲੇਸ਼ ਕਰ ਕਰਕੇ ਗਏ ਹੋਏ। ਬਸ ਇਵੇਂ ਮੇਰਾ ਸਿਰ ਦਰਦ ਪਿਆ ਥੀਂਦਾ ਤੇ ਬਸ ਹੁਣ ਘਿਓ ਵਿੱਚ ਚੂਰੀ ਕੁੱਟ ਕੇ ਖਾਧੀ ਹੈ। ਤਾਕਤ ਵੀ ਤਾਂ ਚਾਹੀਦੀ ਹੈ ਕਲੇਸ਼ ਕਰਨ ਵਾਸਤੇ, ਜਵਾਬ ਕਿਵੇਂ ਦੇਵਾਂ? ਸਿਰ ਹੀ ਖਾਲੀ ਥੀ ਗਏ ਮੇਰਾ ਲੜ ਲੜ ਕੇ।